ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ 19। ਲਹਿਲ ਖੁਰਦ ਪਿੰਡ ਸੁਨਾਮ ਵੱਲ ਲਹਿਰੇ ਗਾਗੇ ਕੋਲ ਹੈ। ਲਹਿਰੇ ਗਾਗੇ ਤੋਂ ਸਿਰਫ 1.5 ਮੀਲ ਦੂਰ। ਇਸ ਪਿੰਡ ਦੇ ਲੋਕ ਬਾਂਗਰੂ ਬੋਲੀ ਬੋਲਦੇ ਹਨ ਤੇ ਪੰਜਾਬੀ ਵੀ। ਬਾਹਰੋਂ ਆਏ ਬੰਦਿਆਂ ਨਾਲ ਪੰਜਾਬੀ ਬੋਲਣਗੇ ਤੇ ਆਪੋ ਵਿੱਚ ਬਾਂਗਰੂ। ਬਹੁਤ ਵਰ੍ਹੇ ਪਹਿਲਾਂ ਮੈਂਗਲ ਇੱਥੇ ਆਪਣੇ ਵੱਡੇ ਭਰਾ ਧੌਂਕਲ ਨਾਲ ਆਇਆ ਸੀ। ਪਿੰਡਾਂ ਵਿੱਚ ਫਿਰ ਤੁਰ ਕੇ ਉਹਨਾਂ ਨੇ ਕਈ ਊਠ ਤੇ ਊਠਣੀਆਂ ਖਰੀਦੀਆਂ ਸਨ। ਉਹਨਾਂ ਦਿਨਾਂ ਵਿੱਚ ਊਠਾਂ ਦੇ ਵਪਾਰ ਵਿੱਚ ਧੌਂਕਲ ਦੀ ਪੂਰੀ ਚੜ੍ਹਤ ਸੀ। ਪਿੰਡਾਂ ਵਿੱਚ ਜਾਂਦਾ ਤਾਂ 100-100 ਦੇ ਨੋਟਾਂ ਦੀ ਬਾਂਸਣੀ ਲੱਕ ਨਾਲ ਬੰਨ੍ਹ ਕੇ ਲਿਜਾਂਦਾ। ਲਹਿਲ ਖੁਰਦ ਤੋਂ ਉਹਨਾਂ ਨੇ ਦੋ ਊਠ ਖਰੀਦੇ ਸਨ, ਮੋਰਨੀਆਂ ਵਰਗੇ। ਇੱਕ ਘਰ ਦਾ ਮੈਂਗਲ ਨੂੰ ਧੁੰਦਲਾ ਜਿਹਾ ਚੇਤਾ ਸੀ। ਇੰਨਾ ਪੱਕਾ ਵਿਸ਼ਵਾਸ ਵੀ ਕਿ ਘਰ ਦਾ ਮਾਲਕ ਸੁਭਾਅ ਦਾ ਬਹੁਤ ਚੰਗਾ ਹੈ। ਜੇ ਉਹ ਅਜੇ ਵੀ ਊਠਾਂ ਦਾ ਵਪਾਰ ਕਰਦਾ ਹੋਇਆ ਤਾਂ ਉਹ ਉਹਦੇ ਘਰ ਰਹਿ ਸਕਣਗੇ। ਮੈਂਗਲ ਉਹਦੇ ਊਠ ਸੰਭਾਲੇਗਾ ਤੇ ਸਰਦਾਰੋ ਉਹਨਾਂ ਦਾ ਘਰ ਦਾ ਕੰਮ ਕਰੇਗੀ। ਅੰਦਾਜ਼ਾ ਜਿਹਾ ਲਾ ਕੇ ਉਹ ਗਏ ਤਾਂ ਜਵਾਲਾ ਸਿੰਘ ਘਰ ਹੀ ਸੀ। ਮੈਂਗਲ ਨੇ ਸਤਿ ਸ੍ਰੀ ਅਕਾਲ ਆਖੀ, ਫੇਰ ਮੁਸਕਰਾ ਕੇ ਪੁੱਛਿਆ, ਪਛਾਣਿਆ ਮੈਨੂੰ? ਗੱਭਰੂਆ, ਕਦੇ ਦੇਖਿਆ ਤਾਂ ਹੈ ਤੈਨੂੰ? ਕੈਠੇ ਦੇਖਿਆ ਤਾਂ ਨਿਉ ਨਹੀਂ ਪਤਾ ਏ। ਜਵਾਲਾ ਸਿੰਘ ਨੇ ਬਾਂਗਰੂ ਅੰਦਾਜ਼ ਵਿੱਚ ਜਵਾਬ ਦਿੱਤਾ, ਅਸੀਂ ਦੋ ਜਣੇ ਆਏ ਸੀ, ਊਠ ਲੈ ਗਏ ਸੀ। ਮੇਰਾ ਵੱਡਾ ਭਾਈ ਸੀ ਮੇਰੇ ਨਾਲ। ਹਾਂ ਹਾਂ, ਆਏ ਤੇ ਬਈ, ਬਰਨਾਲੇ ਕੋਲ ਕੇ ਬੰਦੇ ਆਏ ਤੇ। ਹਾਂ, ਉਹੀ ਹਾਂ ਮੈਂ, ਇਹ ਮੇਰੀ ਘਰ ਵਾਲੀ ਹੈ। ਭਾਈ ਨਾਲ ਲੜਾਈ ਹੋ ਗਈ, ਬਸ ਐਂ ਸਮਝ ਘਰੋਂ ਹੀ ਕੱਢਤਾ ਸਾਨੂੰ। ਮੈਂਗਲ ਆਪਣਾ ਸੰਗ ਭਾਰਾ ਕਰੀ ਖੜ੍ਹਾ ਸੀ। ਜਵਾਲਾ ਸਿੰਘ ਨੇ ਉਹਨਾਂ ਨੂੰ ਮੰਜਿਆਂ ਉੱਤੇ ਬਿਠਾਇਆ, ਪਾਣੀ ਦਿੱਤਾ ਤੇ ਫੇਰ ਹਵਾ ਝੱਲਣ ਨੂੰ ਪੱਖੀਆਂ ਦਿੱਤੀਆਂ। ਮੌਸਮ ਅਜਿਹਾ ਸੀ ਕਿ ਸਰੀਰ ਦੇ ਜਿਸ ਹਿੱਸੇ ਉੱਤੇ ਹਵਾ ਲੱਗਦੀ ਆਰਾਮ ਰਹਿੰਦਾ, ਦੂਜੇ ਪਾਸੇ ਮੁੜਕੇ ਦੀਆਂ ਤਤੀਰੀਆਂ ਵਗੀ ਜਾਂਦੀਆਂ। ਕਈ ਦਿਨਾਂ ਤੋਂ ਪੁਰਾ ਵਗ ਰਿਹਾ ਸੀ, ਪਰ ਮੀਂਹ ਨਹੀਂ ਵਰਦਾ ਸੀ। ਫੇਰ ਉਹਨਾਂ ਨੂੰ ਚਾਹ ਦਿੱਤੀ। ਉਹ ਭੁੱਖੇ ਸਨ, ਉਡੀਕ ਰਹੇ ਸਨ ਜਵਾਲਾ ਸਿੰਘ ਕਦੋਂ ਰੋਟੀ ਨੂੰ ਪੁੱਛੇਗਾ। ਕੁਝ ਚਿਰ ਉਹ ਗੱਲਾਂ ਕਰਦੇ ਰਹੇ। ਮੈਂਗਲ ਨੇ ਇਹ ਜਾਣਨਾ ਚਾਹਿਆ ਕਿ ਉਹ ਊਠਾਂ ਦਾ ਵਪਾਰ ਕਰਦਾ ਹੈ ਜਾਂ ਨਹੀਂ। ਕੀ ਇਹ ਕੰਮ ਛੱਡ ਦਿੱਤਾ ਹੋਵੇ ਉਹਨੇ ਵੀ, ਧੌਂਕਲ ਤੇ ਦੁੱਲੇ ਵਾਂਗੂ। ਉਹਨੇ ਪੁੱਛਿਆ, ਕਿੰਨੇ ਪਸ਼ੂ ਨੇ ਹੁਣ ਫਿਰ? 27 ਬੋਤੇ ਅਰ 5 ਬੋਤੀਆਂ, 32 ਨਗ ਨੇ। ਐਤਕੀ ਮੈਂ ਮੁਕਤਸਰ ਕੀ ਮੰਡੀ ਪਰ ਗਿਆ ਹਾਂ।
ਐਠੇ ਤੇ ਵੱਧ ਪਸ਼ੂ ਆ ਗਏ। ਅੱਗੇ ਰੁੱਤ ਆਉਣ ਵਾਲੀ ਹੈ, ਚੰਗੇ ਪੈਸੇ ਬਾਟ ਲਿਆਂਗੇ। ਜਵਾਲਾ ਸਿੰਘ ਖੁਸ਼ ਸੀ। ਐਨੇ ਪਸ਼ੂ ਤਾਂ ਬਹੁਤ ਨੇ, ਐਨੇ ਕਿਹਦੇ ਕੋਲ ਹੁੰਦੇ ਨੇ, ਫੇਰ ਤਾਂ ਰੰਗ ਲੱਗਿਆ ਪਿਆ। ਮੈਂਗਲ ਵੀ ਖੁਸ਼ ਹੋਇਆ। ਉਹਨੂੰ ਆਸ ਬੱਝੀ ਕਿ ਇੱਥੇ ਹੁਣ ਉਹਨਾਂ ਦਾ ਗੁਜ਼ਾਰਾ ਹੋ ਜਾਏਗਾ। ਦੁਪਹਿਰ ਹੋਣ ਵਾਲੀ ਸੀ। ਉਹਨਾਂ ਦੇ ਘਰ ਰੋਟੀ ਪੱਕ ਰਹੀ ਸੀ। ਜਵਾਲਾ ਸਿੰਘ ਪਹਿਲਾਂ ਹੀ ਸਮਝ ਗਿਆ ਸੀ ਕਿ ਰੋਟੀ ਵੇਲੇ ਆਏ ਹਨ ਤਾਂ ਰੋਟੀ ਖਾਣਗੇ ਹੀ। ਉਹ ਕਿਸੇ ਵੇਲੇ ਅੰਦਰ ਜਾ ਕੇ ਰੋਟੀ ਨੂੰ ਕਹਿ ਆਇਆ ਹੋਵੇਗਾ। ਉਹਦੀ ਪੋਤ ਨੂੰ ਥਾਲੀਆਂ ਵਿੱਚ ਰੋਟੀ ਪਾ ਕੇ ਲਿਆਈ ਤੇ ਉਹਨਾਂ ਨੂੰ ਮੰਜਿਆਂ ਉੱਤੇ ਬੈਠਿਆਂ ਨੂੰ ਹੀ ਇੱਕ ਇੱਕ ਥਾਲੀ ਫੜਾ ਦਿੱਤੀ। ਮਗਰੋਂ ਪਾਣੀ ਦੇ ਗਿਲਾਸ ਵੀ ਰੱਖ ਗਈ। ਪੋਤ ਨੂੰ ਘੁੰਡ ਵਿੱਚ ਹੀ ਸਰਦਾਰੋ ਨੂੰ ਚੰਗੀ ਤਰ੍ਹਾਂ ਨਿਰਖ ਪਰਖ ਗਈ ਸੀ। ਉਹ ਮਲਵਈ ਪਿੰਡਾਂ ਦੀ ਧੀ ਸੀ। ਜਾ ਕੇ ਸੱਸ ਨੂੰ ਕਹਿਣ ਲੱਗੀ, ਓਪਰੀ ਜਿਹੀ ਲੱਗੀ ਮੈਨੂੰ ਤਾਂ ਜਾਣੀ ਦੀ, ਆਪਣੇ ਕੰਨੀ ਦੀ ਤਾਂ ਲੱਗਦੀ ਨਹੀਂ। ਬੰਦੇ ਦਾ ਕੀ ਪਤਾ ਬਈ ਯਾ ਕੌਣ ਸੀ ਜਾਤ ਕੈ, ਜਾਟ ਲੱਗੇ ਸੀ ਮਾਂ ਉਹ ਤਾਂ, ਕੁੜੀ ਬੋਲੀ। ਪੋਤ ਨੂੰ ਹੋਰ ਰੋਟੀਆਂ ਲੈ ਕੇ ਆਈ। ਸਰਦਾਰੋ ਨੇ ਨਾ ਆਖ ਦਿੱਤੀ, ਪਰ ਮੈਂਗਲ ਨੇ ਦੋ ਰੋਟੀਆਂ ਧਰਾ ਲਈਆਂ। ਕੜ੍ਹੀ ਵੀ ਹੋਰ ਮੰਗੀ। ਰੋਟੀ ਪਿੱਛੋਂ ਜਵਾਲਾ ਸਿੰਘ ਮੈਂਗਲ ਨੂੰ ਬੈਠਕ ਵਿੱਚ ਲੈ ਗਿਆ। ਸਰਦਾਰੋ ਕੁੜੀਆਂ ਬੁੜੀਆਂ ਵਿੱਚ ਜਾ ਬੈਠੀ ਤੇ ਗੱਲਾਂ ਕਰਨ ਲੱਗੀ। ਸਭ ਉਹਦੇ ਚਿਹਰੇ ਮੋਹਰੇ ਵੱਲ ਦੇਖ ਰਹੀਆਂ ਸਨ। ਉਹਦੇ ਸੱਜੇ ਹੱਥ ਉੱਤੇ ਖੁਣੀ ਨਿੱਕੀ ਜਿਹੀ ਮੋਰਨੀ ਉਹਨੂੰ ਸ਼ੰਕਾ ਵਿੱਚ ਪਾ ਰਹੀ ਸੀ। ਕੁੜੀ ਨੇ ਨਿਸ਼ੰਗ ਹੋ ਕੇ ਪੁੱਛ ਲਿਆ, ਤੁਸੀਂ ਕੌਣ ਹੁੰਨੇ ਹੋ? ਅਸੀਂ ਜੱਟ ਆਂ, ਹੋਰ ਕੌਣ? ਸਰਦਾਰੋ ਹੱਸ ਪਈ। ਉਹਦੇ ਦੰਦ ਬਹੁਤ ਚਿੱਟੇ ਸਨ, ਨਿੱਖਰਵੇਂ ਤੇ ਸੋਹਣੇ, ਕਾਲੀਆਂ ਅੱਖਾਂ ਜਿਵੇਂ ਬਲਦੀਆਂ ਹੋਣ। ਉਹ ਚੁੱਪ ਹੋ ਗਈਆਂ। ਸੋਚਿਆ ਹੋਵੇਗਾ, ਉੱਧਰ ਦੀਆਂ ਕੁੜੀਆਂ ਬਹੂਆਂ ਹੱਥਾਂ ਉੱਤੇ ਮੋਰਨੀਆਂ, ਚੰਦ, ਸੱਪ ਆਮ ਹੀ ਖੁਣਵਾ ਲੈਂਦੀਆਂ ਹੋਣਗੀਆਂ। ਇੱਧਰ ਵੀ ਤਾਂ ਅਜਿਹਾ ਕਰਦੀਆਂ ਹਨ। ਸਰਦਾਰੋ ਦੇ ਸਿਰ ਉੱਤੇ ਮੀਡੀਆਂ ਕੁਝ ਵੱਧ ਸਨ। ਉਹਨਾਂ ਦਾ ਨਿਸ਼ਚਾ ਬਣਿਆ, ਉੱਧਰ ਇੰਨੀਆਂ ਮੀਡੀਆਂ ਹੀ ਕਰਦੀਆਂ ਹੋਣਗੀਆਂ। ਉਹਨਾਂ ਨੇ ਸਰਦਾਰੋ ਦਾ ਪਿੰਡ ਨਹੀਂ ਪੁੱਛਿਆ ਫਿਰ। ਉੱਧਰ ਬੈਠਕ ਵਿੱਚ ਉਹਨਾਂ ਦੀਆਂ ਗੱਲਾਂ ਚੱਲ ਰਹੀਆਂ ਸਨ। ਉਹ ਮੱਥੇ ਦਾ ਮੁੜਕਾ ਪੂੰਝ ਕੇ ਤੇ ਇੱਕ ਦੂਜੇ ਨੂੰ ਸਵਾਲ ਕਰਦੇ। ਗੱਲਾਂ-ਗੱਲਾਂ ਵਿੱਚ ਜਵਾਲਾ ਸਿੰਘ ਨੇ ਪੁੱਛਿਆ, ਧਾਰੇ ਕੋਲੇ ਜ਼ਮੀਨ ਨਹੀਂ ਤੀ? ਜ਼ਮੀਨ ਹੁੰਦੀ ਤਾਂ ਗੱਲ ਕਾਹਦੀ ਸੀ? ਵੰਡਾ ਕੇ ਵਾਹੀ ਦਾ ਕੰਮ ਕਰਦਾ ਮੈਂ। ਭਾਈ ਨੇ ਊਠ ਵੀ ਇੱਕ ਇੱਕ ਕਰਕੇ ਸਭ ਵੇਚਤੇ। ਉਹਦੇ ਬੱਚਾ ਨਹੀਂ ਕੋਈ, ਕਬੀਲਦਾਰੀ ਛੋਟੀ ਹੈ, ਆਮਦਨ ਬੰਦ ਹੋ ਗਈ, ਘਰ 'ਚ ਕਲੇਸ਼ ਰਹਿੰਦਾ ਸੀ। ਹਾਰ ਕੇ ਮੈਂ ਘਰ ਹੀ ਛੱਡਤਾ ਜਾਂ ਕੱਢਤਾ ਮੈਨੂੰ ਭਾਈ ਨੇ, ਕਿਵੇਂ ਸਮਝ ਲਓ। ਉਹ ਬੇਈਮਾਨ ਹੈ, ਗੋਝੀ ਕਰਦਾ ਰਿਹਾ। ਹੱਥ ਪੱਲੇ ਉਸੇ ਦੇ ਸੀ ਸਭ। ਮੈਂ ਤਾਂ ਨੌਕਰਾਂ ਵਾਂਗੂ ਕੰਮ ਕਰਦਾ ਸੀ। ਇਬ ਕੇ ਸਲਾਹ ਏ ਫੇਰੀ? ਜਵਾਲਾ ਸਿੰਘ ਸਿੱਧੀ ਗੱਲ ਉੱਤੇ ਆਇਆ, ਬਸ ਰੱਖ ਲਓ ਸਾਨੂੰ, ਮੈਂ ਊਠਾਂ ਦਾ ਸਭ ਕਰੂੰ। ਉੱਥੇ ਵੀ ਇਹੀ ਕਰਦਾ ਸੀ, ਮੇਰੀ ਤੀਵੀਂ ਵੀ ਕਰੂ ਇਹੀ ਕੰਮ। ਸਾਨੂੰ ਤਾਂ ਇੱਕ ਰੋਟੀ ਚਾਹੀਦੀ ਹੈ, ਸਿਰ ਤੇੜ ਦੇ ਕੱਪੜੇ। ਮੈਂਗਲ ਅਧੀਨ ਹੋ ਕੇ ਬੋਲਿਆ, ਦੇਖ ਰੇ ਬਾਹਰਲਾ ਘਰ ਖੇਤ ਮੈਂ ਹਮਾਰਾ।
ਉਠੇ ਸਾਰੇ ਪਸ਼ੂ ਐ, ਤਾਰੇ ਰਹਿਣ ਵਾਸਤੇ ਕੋਠਾ ਹੈ, ਖੇਤ ਮੇ ਵਗ ਚਲੋ, ਪਕਾਓ ਔਰ ਖਾਓ, ਨਲਕਾ ਲੱਗਿਆ ਹੋਇਆ। ਮਾਂਜੇ ਛਾਂਜੇ ਵੀ ਬਹੁਤ ਪੜੇ ਐ, ਜਵਾਲਾ ਸਿੰਘ ਨੇ ਆਖਿਆ। ਮੈਂਗਲ ਗੱਲ ਸੁਣਦਾ ਉਹਦੇ ਵੱਲ ਲਗਾਤਾਰ ਝਾਕ ਰਿਹਾ ਸੀ, ਜਿਵੇਂ ਕੁਝ ਹੋਰ ਪੁੱਛਣਾ ਚਾਹੁੰਦਾ ਹੋਵੇ। ਹੋਰ ਬਤਾ ਕੇ ਲੋੜ ਹੈ? ਜਵਾਲਾ ਸਿੰਘ ਉਹਦੇ ਵੱਲ ਝਾਕਣ ਲੱਗਿਆ। ਬਸ ਠੀਕ ਹੈ, ਮੈਂਗਲ ਨੇ ਜਕੋ-ਤਕੀ ਵਿੱਚ ਹੁੰਗਾਰਾ ਭਰਿਆ। ਬਾਤ ਨਿਉ ਹੈ ਬਈ ਹਮੇਂ ਤੈਨੂੰ 500 ਰੁਪਇਆ ਮਹੀਨੇ ਕਾ ਦਿਆ ਕਰਾਂਗਾ, ਉੱਕਾ ਪੱਕਾ। ਆਟਾ ਲੈ ਜਾਇਆ ਕਰੋ, ਸਬਜ਼ੀ ਭਾਜੀ ਹੋ ਜਾਇਆ ਕਰੇਗੀ, ਲਗਾ ਲਿਆ ਕਰ। ਨਹਿਰ ਦਾ ਪਾਣੀ ਹੈ, ਕੱਦੂ ਹੋ ਸਕੇ, ਗੋਭੀ, ਬੈਂਗਣ, ਮਿਰਚਾਂ, ਤੇਰੀ ਖੇਚਲ ਹੈ। ਜਵਾਲਾ ਸਿੰਘ ਉਹਦਾ ਮਨ ਬਣਾ ਰਿਹਾ ਸੀ। ਉਹ ਆਥਣੇ ਜੇ ਮੈਂਗਲ ਨੂੰ ਬਾਹਰ ਲੈ ਗਿਆ। ਲਹਿਰੇ ਗਾਗੇ ਦੇ ਰਾਹ ਉੱਤੇ ਪਿੰਡ ਦੇ ਕੋਲ ਹੀ ਉਹਨਾਂ ਦਾ ਖੇਤ ਸੀ। ਇੱਥੇ ਉੱਚੇ ਉੱਚੇ ਛੱਪਰ ਸਨ, ਮੋਟੀਆਂ ਲੱਕੜਾਂ ਗੱਡ ਕੇ ਬਣਾਏ ਹੋਏ। ਗਰਮੀਆਂ ਵਿੱਚ ਛੱਪਰਾਂ ਥੱਲੇ ਖੜ੍ਹਦੇ। ਇੱਕ ਪਾਸੇ ਲੰਮਾ ਵਰਾਂਡਾ ਸੀ, ਧੁਰ ਤੱਕ ਖੁਰਲੀ, ਖੁਰਲੀ ਨਾਲ ਕੁੰਡੇ ਪੱਕੇ ਕੀਤੇ ਹੋਏ ਸਨ, ਜਿਨ੍ਹਾਂ ਨਾਲ ਊਠਾਂ ਦੇ ਨਿਓਲ ਬੰਨ੍ਹੇ ਜਾਂਦੇ। ਸਿਆਲਾਂ ਵਿੱਚ ਊਠ ਵਰਾਂਡੇ ਵਿੱਚ ਹੁੰਦੇ। ਬਹੁਤਾ ਪਾਲਾ ਹੁੰਦਾ ਤਾਂ ਵਰਾਂਡੇ ਦੇ ਬਾਰਾਂ ਅੱਗੇ ਬੋਰੇ ਦੀਆਂ ਪੱਲੀਆਂ ਬੰਨ੍ਹ ਦਿੱਤੀਆਂ ਜਾਂਦੀਆਂ। ਬਾਹਰਲੀ ਹਵਾ ਅੰਦਰ ਨਹੀਂ ਜਾਂਦੀ ਸੀ। ਬੰਦਿਆਂ ਦੇ ਰਹਿਣ ਲਈ ਕੋਠਾ ਕਾਫੀ ਵੱਡਾ ਸੀ, ਪਰ ਵਾਧੂ ਦੇ ਸਮਾਨ ਨਾਲ ਭਰਿਆ ਪਿਆ ਸੀ। ਜਵਾਲਾ ਸਿੰਘ ਨੇ ਸੁਝਾਅ ਦਿੱਤਾ ਕਿ ਇਹ ਸਭ ਕੱਢ ਕੇ ਬਾਹਰ ਰੱਖ ਦਿਓ। ਉਸ ਰਾਤ ਉਹ ਜਵਾਲਾ ਸਿੰਘ ਦੇ ਅੰਦਰਲੇ ਘਰ ਹੀ ਸੁੱਤੇ। ਰੋਟੀ ਪਾਣੀ ਖਾਧਾ ਤੇ ਇੱਕ ਸਬਾਤ ਉੱਤੇ ਅੱਡ ਮੰਜੇ ਡਾਹ ਕੇ ਪੈ ਗਏ। ਅੱਧੀ ਰਾਤ ਤੱਕ ਉਹ ਆਪਣੀਆਂ ਗੱਲਾਂ ਹੀ ਕਰਦੇ ਰਹੇ। ਆਸਮਾਨ ਨਿਰਮਲ ਸੀ, ਤਾਰਿਆਂ ਨਾਲ ਭਰਿਆ ਹੋਇਆ। ਪੁਰੇ ਦੀ ਹਵਾ ਦਾ ਤੇਜ਼ ਬੁੱਲਾ ਕਦੇ ਆਉਂਦਾ ਤਾਂ ਸ਼ਿਮਲਾ ਵਰਤ ਜਾਂਦਾ, ਨਹੀਂ ਤਾਂ ਬੜਾ ਹੁਮਸ ਸੀ। ਕਦੇ-ਕਦੇ ਤਾਂ ਸਾਹ ਰੁਕਣ ਲੱਗਦਾ। ਹੁਣ ਉਹ ਪੂਰਨ ਤੌਰ ਉੱਤੇ ਆਜ਼ਾਦ ਪੰਛੀ ਹੋਣ। ਰੁੱਖਾਂ ਦੀਆਂ ਟਹਿਣੀਆਂ ਉੱਤੇ ਜਿੱਥੇ ਮਰਜ਼ੀ ਬੈਠਦੇ, ਜਿੱਧਰ ਮਰਜ਼ੀ ਉੱਡਣ, ਜੋ ਮਰਜ਼ੀ ਖਾਂਦੇ ਪੀਂਦੇ। ਉਹਨਾਂ ਲਈ ਕੋਈ ਪਿੰਜਰਾ ਨਹੀਂ ਸੀ। ਉਹਨਾਂ ਦੇ ਪੈਰਾਂ ਨੂੰ ਕਿਧਰੇ ਵੀ ਡੋਰਾਂ ਨਹੀਂ ਬੰਨ੍ਹੀਆਂ ਹੋਈਆਂ ਸਨ। ਹੁਣ ਉਹ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਬਤੀਤ ਕਰਨਗੇ, ਥੰਮਣ ਵਾਲੇ ਦਾ ਕਦੇ ਮੂੰਹ ਨਹੀਂ ਦੇਖਣਗੇ। ਅਗਲੀ ਸਵੇਰ ਉਹ ਸੰਦੇਹਾ ਹੀ ਜਾਗ ਉੱਠੇ। ਉਹ ਜਾਣ ਕੇ ਸੰਦੇਹਾ ਜਾਗੇ ਸਨ ਤਾਂ ਕਿ ਮਾਲਕ ਨੂੰ ਇਹ ਮਹਿਸੂਸ ਨਾ ਹੋਵੇ ਕਿ ਇਹ ਤਾਂ ਆਲਸੀ ਹਨ, ਸੁੱਤੇ ਹੀ ਰਹਿੰਦੇ ਹਨ, ਇਹ ਕੀ ਕੰਮ ਕਰਨਗੇ। ਚਾਹ ਪੀ ਕੇ ਉਹ ਬਾਹਰਲੇ ਘਰ ਨੂੰ ਤੁਰ ਪਏ। ਆਪਣੇ ਆਪ ਸਰਦਾਰੋ ਬੱਠਲ ਲੈ ਕੇ ਕੰਮ ਕਰਨ ਲੱਗੀ ਤੇ ਬੱਠਲ ਭਰ-ਭਰ ਰੂੜੀ ਉੱਤੇ ਸੁੱਟਦੀ ਜਾ ਰਹੀ ਸੀ। ਮੈਂਗਲ ਨੇ ਖੁਰਲੀਆਂ ਵਿੱਚ ਨਵੇਂ ਕੱਖ ਪਾਏ। ਊਠ ਉਹਨਾਂ ਦੋਵਾਂ ਵੱਲ ਓਪਰੀ-ਓਪਰੀ ਨਿਗਾਹ ਨਾਲ ਝਾਕਦੇ। ਜਦੋਂ ਉਹ ਨੇੜੇ ਜਾਂਦੇ, ਕੁਝ ਊਠ ਤਾਂ ਟੱਪ ਕੇ ਪਰੇ ਜਾ ਹੁੰਦੇ, ਪਰ ਕਿੱਧਰ ਜਾ ਸਕਦੇ ਸੀ ਉਹ? ਉਹਨਾਂ ਦੇ ਪੈਰਾਂ ਨੂੰ ਤਾਂ ਨਿਓਲ ਸਨ। ਗਰਮੀ ਨਾਲ ਉਹ ਅਕਲਕਾਣ ਸਨ। ਸਰਦਾਰੋ ਨੇ ਕੋਠੇ ਦੀ ਕੰਧ ਨਾਲ ਮੰਜਾ ਟੇਢਾ ਕੀਤਾ ਤੇ ਨਲਕੇ ਤੋਂ ਪਾਣੀ ਦੀ ਬਾਲਟੀ ਭਰ ਕੇ ਓਟੇ ਵਿੱਚ ਨਹਾ ਲਈ। ਫਿਰ ਮੈਂਗਲ ਨਹਾ ਲਿਆ।
ਜਦੋਂ ਨੂੰ ਘਰ ਦੇ ਬੰਦੇ ਉੱਥੇ ਆਏ, ਉਹ ਸਾਰਾ ਕੰਮ ਮੁਕਾ ਕੇ ਮੰਜੇ ਉੱਤੇ ਬੈਠੇ ਗੱਲਾਂ ਕਰ ਰਹੇ ਸਨ। ਬੰਦੇ ਹੈਰਾਨ ਹੋਏ ਤੇ ਖੁਸ਼ ਵੀ। ਆਖ ਰਹੇ ਸਨ, ਯਾ ਤਾਂ ਬੜੇ ਨੇ ਬਈ, ਕੱਖ ਕੰਡਾ ਵੀ ਡਾਲ ਦਿਆ। ਇਹ ਬੰਦੇ ਜਵਾਲਾ ਸਿੰਘ ਦੇ ਆਪਣੇ ਹੀ ਪੁੱਤ ਪੋਤੇ ਸਨ। ਉਹ ਖੇਤੀ ਦਾ ਕੰਮ ਵੀ ਕਰਦੇ ਸਨ। ਖਾਸਾ ਵੱਡਾ ਲਾਣਾ ਸੀ। ਉਹਨਾਂ ਨੂੰ ਇੱਕ ਅਜਿਹੇ ਬੰਦੇ ਦੀ ਲੋੜ ਸੀ ਜਿਹੜਾ ਹਮੇਸ਼ਾ ਬਾਹਰਲੇ ਘਰ ਹੀ ਰਹੇ, ਜਿਹੜਾ ਹਮੇਸ਼ਾ ਊਠਾਂ ਲਈ ਹੋਵੇ। ਹੁਣ ਇਹ ਮੈਂਗਲ ਉਹਨਾਂ ਨੂੰ ਬਹੁਤ ਸੂਤ ਸੀ। ਪਹਿਲਾਂ ਵੀ ਇੱਕ ਬੰਦਾ ਉਹਨਾਂ ਕੋਲ ਹੁੰਦਾ ਸੀ। ਉਹ ਖਰਾਬੀ ਕਰਨ ਲੱਗਿਆ ਤੇ ਅਖੀਰ ਭੱਜ ਗਿਆ। ਮੈਂਗਲ ਤੇ ਸਰਦਾਰੋ ਕੋਠੇ ਵਿੱਚੋਂ ਸਮਾਨ ਬਾਹਰ ਕੱਢਣ ਲੱਗੇ। ਜਵਾਲਾ ਸਿੰਘ ਆਪ ਆ ਗਿਆ। ਉਹਨੇ ਮੁੰਡਿਆਂ ਨੂੰ ਨਾਲ ਲਾ ਦਿੱਤਾ। ਕੁਝ ਸਮੇਂ ਵਿੱਚ ਹੀ ਕੋਠਾ ਖਾਲੀ ਹੋ ਗਿਆ। ਸਰਦਾਰੋ ਨੇ ਬੋਕਰ ਚੁੱਕੀ ਤੇ ਥਾਂ ਸੰਭਰ ਦਿੱਤਾ। ਬੋਕਰ ਨਾਲ ਹੀ ਕੰਧਾਂ ਝਾੜ ਦਿੱਤੀਆਂ। ਕਮਰੇ ਦਾ ਮੂੰਹ ਮੱਥਾ ਦਿਸਣ ਲੱਗਿਆ। ਓਨੀ ਦੇਰ ਤੱਕ ਜਵਾਲਾ ਸਿੰਘ ਬਾਹਰ ਮੰਜੇ ਉੱਤੇ ਬੈਠਾ ਮੈਂਗਲ ਨੂੰ ਕੰਮ ਸਮਝਾਉਂਦਾ ਰਿਹਾ। ਪਹਿਲਾ ਦਿਨ ਸੀ। ਜਵਾਲਾ ਸਿੰਘ ਨੇ ਘਰੋਂ ਲੂਣ, ਮਿਰਚ, ਮਸਾਲਾ ਸਭ ਮੰਗਵਾ ਦਿੱਤਾ। ਧੋਤੀ ਮੂੰਗੀ ਦੀ ਦਾਲ ਤੇ ਆਟੇ ਦਾ ਪੀਪਾ ਵੀ। ਕੋਠੇ ਨਾਲ ਹੀ ਛੋਟੀ ਜਿਹੀ ਰਸੋਈ ਸੀ। ਪਹਿਲਾਂ ਨੌਕਰ ਇਹ ਰਸੋਈ ਵਰਤਦਾ ਹੁੰਦਾ। ਚੁੱਲ੍ਹੇ ਤੇ ਤਵਾ ਪਰਾਤ ਸਾਰੀਆਂ ਚੀਜ਼ਾਂ ਸਨ ਉੱਥੇ। ਦੁਪਹਿਰ ਦੀ ਰੋਟੀ ਸਰਦਾਰੋ ਨੇ ਉੱਥੇ ਹੀ ਬਣਾਈ। ਜਵਾਲਾ ਸਿੰਘ ਸਰਦਾਰੋ ਨੂੰ ਸੁਣਾ ਕੇ ਮੈਂਗਲ ਨੂੰ ਆਖ ਰਿਹਾ ਸੀ, ਬੋਤੀਆਂ ਚੋ ਲਿਆ ਕਰੋ, ਥਾਰਾ ਹੀ ਥਾਰਾ, ਚਾਹ ਕਰੋ, ਪੀ ਲਿਆ ਕਰੋ, ਕੁਛ ਵੀ ਕਰੋ। ਆਥਣ ਤੱਕ ਉਹ ਆਪਣਾ ਘਰ ਵਸਾ ਕੇ ਬੈਠ ਗਏ। ਇਹ ਕੋਠਾ ਹੀ ਉਹਨਾਂ ਦਾ ਘਰ-ਬਾਰ ਸੀ, ਇਹੀ ਉਹਨਾਂ ਦਾ ਸੰਸਾਰ ਸੀ। ਰਾਤ ਦਾ ਰੋਟੀ ਟੁੱਕ ਮੁਕਾ ਕੇ ਤੇ ਪਸ਼ੂਆਂ ਦਾ ਕੰਮ ਨਿਬੇੜ ਕੇ ਉਹ ਸੁੱਤੇ ਨਹੀਂ। ਮੈਂਗਲ ਪੰਪ ਗੇੜਦਾ ਰਿਹਾ ਤੇ ਸਰਦਾਰੋ ਨੇ ਦੋਵਾਂ ਦੇ ਕੱਪੜੇ ਧੋ ਲਏ। ਕੱਪੜੇ ਧੋਣ ਵਾਲਾ ਸਾਬਣ ਉਹਨੇ ਦਿਨੇ ਹੀ ਕਿਤੋਂ ਮੰਗਵਾ ਲਿਆ ਸੀ। ਨਹਾਉਣ ਵਾਲਾ ਸਾਬਣ ਤੇ ਸਿਰ ਦੇ ਵਾਲਾਂ ਨੂੰ ਲਾਉਣ ਲਈ ਸਰ੍ਹੋਂ ਦਾ ਤੇਲ ਵੀ। ਕੱਪੜੇ ਸੁੱਕਣੇ ਪਾ ਕੇ ਸਰਦਾਰੋ ਸਿਰ ਨਹਾਤੀ। ਫਿਰ ਮੈਂਗਲ ਨੇ ਆਪਣੇ ਕੇਸ ਧੋ ਲਏ। 2 ਘੰਟਿਆਂ ਨੂੰ ਕੱਪੜੇ ਸੁੱਕ ਜਾਣਗੇ। ਕੱਲ੍ਹ ਨੂੰ ਕਿਸੇ ਵੇਲੇ ਮੰਡੀ ਚੱਲੀਏ। ਮੈਂ ਇੱਕ ਕੁੜਤਾ ਚਾਦਰਾ ਹੋਰ ਲੈ ਲਾਂ, ਤੂੰ ਕੁੜਤੀ ਸਲਵਾਰ ਬਣਵਾ ਇੱਕ ਹੋਰ। ਪੈਸੇ ਹੈਗੇ ਮੇਰੇ ਕੋਲ, ਸਭ ਸਰ ਜੂ। ਸਰਦਾਰੋ ਨੇ ਹਾਮੀ ਭਰੀ। ਗੱਲਾਂ ਕਰਦੇ ਕਰਦੇ ਉਹ ਅਜਿਹੇ ਸੁੱਤੇ ਤੇ ਇੰਨੀ ਗੂੜ੍ਹੀ ਨੀਂਦ ਆਈ ਉਹਨਾਂ ਨੂੰ ਕਿ ਉਹ ਉਦੋਂ ਹੀ ਉੱਠੇ ਜਦੋਂ ਇੱਕ ਊਠ ਆਪਣਾ ਨਿਉਲ ਤੁੜਵਾ ਕੇ ਖੜਕਾ ਕਰਦਾ ਉਹਨਾਂ ਦੇ ਸਿਰਹਾਣੇ ਕੋਲ ਦੀ ਖੇਲ ਵੱਲ ਪਾਣੀ ਪੀਣ ਜਾ ਰਿਹਾ ਸੀ। ਉਹ ਖੇਸ ਤਾਣੀ ਸੁੱਤੇ ਪਏ ਸਨ। ਸੁਖਾਵੀਂ ਹਵਾ ਵਗ ਰਹੀ ਸੀ। ਅਸਮਾਨ ਵਿੱਚ ਬੱਦਲ ਇੱਧਰੋਂ ਉੱਧਰ ਜਾ ਰਹੇ ਸਨ। ਪਹਿਲਾਂ ਮੈਂਗਲ ਉੱਠਿਆ, ਪੌ ਫੁੱਟ ਚੁੱਕੀ ਸੀ। ਉਹਨੇ ਊਠ ਨੂੰ ਪਾਣੀ ਪੀ ਲੈਣ ਦਿੱਤਾ। ਫਿਰ ਉਹਦੇ ਪੈਰਾਂ ਵਿੱਚੋਂ ਨਿਉਲ ਖੋਲ੍ਹਿਆ। ਉਹਦੇ ਗਲ ਵਿੱਚ ਰੱਸਾ ਪਾ ਕੇ ਉਹਨੂੰ ਉਹਦੇ ਕੁੰਡੇ ਉੱਤੇ ਲੈ ਆਇਆ। ਨਵਾਂ ਨਿਉਲ ਕਿਧਰੇ ਕੋਈ ਲੱਭਦਾ ਨਹੀਂ ਸੀ। ਊਠ ਦੇ ਇੱਕ ਪੈਰ ਨੂੰ ਰੱਸਾ ਬੰਨ੍ਹ ਕੇ ਉੱਧਰ ਕੁੰਡੇ ਵਿੱਚ ਕੱਸ ਦਿੱਤਾ। ਫੇਰ ਛੇਤੀ-ਛੇਤੀ ਆ ਕੇ ਉਹਨੇ ਚਾਦਰਾ ਬੰਨ੍ਹਿਆ।
ਉਸ ਪਿੰਡ ਵਿੱਚ ਬੰਨਾ ਕੋਈ ਨਹੀਂ ਸੀ ਜਿੱਥੇ ਊਠਾਂ ਨੂੰ ਚਾਰਨ ਲਿਜਾਇਆ ਜਾ ਸਕਦਾ। ਫੇਰਨ ਤੋਰਨ ਲਈ ਹੋਰ ਵੀ ਕੋਈ ਥਾਂ ਨਹੀਂ ਸੀ। ਟੋਭਾ ਸੀ ਬਸ ਇੱਕ, ਬਾਬਾ ਭਗੌਤੀ ਦਾਸ ਦੇ ਡੇਰੇ ਕੋਲੇ। ਟੋਭੇ ਦੇ ਨਾਲ ਹੀ ਖੁੱਲ੍ਹਾ ਮੈਦਾਨ ਸੀ, ਰੋੜਾਂ ਵਾਲੀ ਧਰਤੀ ਸੀ। ਤੜਕੇ ਤੇ ਆਥਣੇ ਟੋਭੇ ਤੇ ਹੀ ਊਠਾਂ ਨੂੰ ਲਿਆਂਦਾ ਜਾਂਦਾ। ਉਹ ਪਾਣੀ ਪੀ ਲੈਂਦੇ, ਉਹਨਾਂ ਦੇ ਹੱਡ ਪੈਰ ਖੁੱਲ੍ਹ ਜਾਂਦੇ ਤੇ ਰੋੜਾਂ ਵਾਲੀ ਧਰਤੀ ਉੱਤੇ ਉਹ ਲੇਟ ਵੀ ਲੈਂਦੇ। ਉਹਨਾਂ ਨੂੰ ਨੀਰਾ ਦਾਣਾ ਖੁਰਲੀਆਂ ਵਿੱਚ ਹੀ ਮਿਲਦਾ। ਮੈਂਗਲ ਊਠਾਂ ਨੂੰ ਟੋਭੇ ਉੱਤੇ ਫੇਰ ਲਿਆਇਆ। ਮਗਰੋਂ ਸਰਦਾਰੋ ਨੇ ਸਾਰੇ ਲੇਡੇ ਇਕੱਠੇ ਕਰਕੇ ਰੂੜੀ ਉੱਤੇ ਸੁੱਟ ਦਿੱਤੇ। ਉੱਚਾ ਨੀਵਾਂ ਥਾਂ ਪੱਧਰ ਕਰਕੇ ਸੁੰਬਰ ਦਿੱਤਾ। ਖੁਰਲੀਆਂ ਸਾਫ਼ ਕਰ ਦਿੱਤੀਆਂ। ਰੋਟੀ ਖਾ ਕੇ ਉਹ ਲਹਿਰੇ ਗਾਗੇ ਨੂੰ ਤੁਰ ਪਏ। ਦੋ ਦੁਕਾਨਾਂ ਉੱਤੇ ਗਏ, ਕੱਪੜੇ ਉਹਨਾਂ ਨੂੰ ਜਚੇ ਨਹੀਂ। ਤੀਜੀ ਦੁਕਾਨ ਉੱਤੇ ਚੰਗਾ ਕੱਪੜਾ ਸੀ। ਪਹਿਲਾਂ ਸਰਦਾਰੋ ਲਈ ਸੂਟ ਸਿਉਣਾ ਦੇ ਦਿੱਤਾ। ਪਹਿਲਾਂ ਹੀ ਆਖ ਦਿੱਤਾ ਸੀ ਕਿ ਇਹ ਹੁਣੇ ਸਿਉਣਾ ਹੈ। ਮੈਂਗਲ ਖਾਤਰ ਚਾਰ ਖਾਨੇ ਦਾ ਚਾਦਰਾ ਤੇ ਚਿੱਟੀ ਪਾਪਲੀਨ ਦਾ ਕੁੜਤਾ ਲੈ ਲਿਆ। ਸਿਰ ਦਾ ਸਾਫਾ ਵੀ, ਕੁੜਤਾ ਤੇ ਚਾਦਰਾ ਵੀ ਹੁਣੇ ਬਣਾ ਕੇ ਦੇਣ ਨੂੰ ਕਿਹਾ। ਦਰਜੀ ਨੇ ਆਪਣਾ ਹੱਥਲਾ ਕੰਮ ਛੱਡ ਦਿੱਤਾ। ਦੋਵਾਂ ਨੇ ਨਵੀਆਂ ਜੁੱਤੀਆਂ ਵੀ ਖਰੀਦ ਲਈਆਂ। ਸਰਦਾਰੋ ਨੇ ਆਪਣੇ ਸ਼ਿੰਗਾਰ ਲਈ ਕੁਝ ਚੀਜ਼ਾਂ ਲਈਆਂ। ਮੈਂਗਲ ਨੇ ਉਹਦੇ ਕੰਨ ਵਿੱਚ ਕਿਹਾ ਸੀ, ਦੇਖ ਕੇ ਖਰੀਦ ਇਹ ਸੁਰਮੇ ਦੰਦਾਸੇ, ਹੁਣ ਤੂੰ ਜੱਟੀ ਐ, ਬਾਜ਼ੀਗਰਨੀ ਨਹੀਂ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।